ਸਤਿ ਸ਼੍ਰੀ ਅਕਾਲ ਦੋਸਤੋ, ਹਾਲਾਤ ਤੁਸੀਂ ਦੇਖੋ ਤੇ ਹੌਸਲੇ ਇੰਨੇ ਨੀਡਰ ਕਿੱਥੇ ਤਾਂ ਹੋਣੇ ਚਾਹੀਦੇ ਨੇ, ਪਰ ਅਜਿਹੀ ਕਰਤੂਤ ਵਾਸਤੇ। ਮਾਮਲਾ ਪਟਿਆਲੇ ਦਾ ਹੈ ਤੇ ਪਟਿਆਲੇ ਦੇ ਵਿੱਚ ਇਸ ਵਾਰ ਸਰਕਾਰੀ ਬਾਬੂ ਸਾਹਿਬ ਨਹੀਂ, ਮੈਡਮ ਗ੍ਰਿਫਤਾਰ ਕਰੇ ਨੇਗੇ ਤੇ ਮੈਡਮ ਗ੍ਰਿਫਤਾਰ ਕਰੇ ਨੇ। ਤੁਸੀਂ ਹਾਲਾਤ ਦੇਖੋ ਕਿ ਇੰਨਾ ਹੌਸਲਾ ਵੱਧ ਗਿਆ, ਨੀਡਰਤਾ ਹੁਣ ਮੈਂ ਕਿਹੜੀ ਗੱਲ ਦੀ ਕਹਿੰਦਾ ਸੀ, ਕੋਈ ਇਹ ਨਹੀਂ ਹੈਗਾ ਵੀ ਨੀਡਰਤਾ ਇਸ ਚੀਜ਼ ਦੀ ਹੈ ਕਿ ਆਖਰ ਕੋਈ ਜੋਸ਼ ਜਜ਼ਬੇ ਨਾਲ ਅੱਗੇ ਨੌਕਰੀ ਕਰਨੀ ਹੈ ਜੀ, ਕੋਈ ਭ੍ਰਿਸ਼ਟਾਚਾਰ ਦੇ ਖਿਲਾਫ ਲੜਨਾ ਹੈ। ਨੀਡਰਤਾ ਇਸ ਗੱਲ ਦੀ ਆ ਵੀ ਪੈਸੇ ਲੈਣ ਵਾਸਤੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਵੀ ਚਲੋ ਕੈਸ਼ ਪੈਸੇ ਤਾਂ ਫੜਦੇ ਸੀ, ਵਿਜੀਲੈਂਸ ਆਮ ਹੀ ਫੜਦੀ ਹੈ, ਪਰ ਇਹ 'ਚ ਕਰਤੂਤ ਤੁਸੀਂ ਦੇਖੋ, ਚੈੱਕ ਵੀ ਲੈ ਰਹੇ ਸੀਗੇ। ਚੈੱਕ ਯਾਨੀ ਕਿ ਬੰਦਾ ਸਿੱਧਾ ਕੈਸ਼ ਕਰਾਊਗਾ, ਹੋ ਸਕਦਾ ਕਿਤੇ ਅਕਾਊਂਟ 'ਚ ਹੀ ਨਾ ਟ੍ਰਾਂਸਫਰ ਕਰਨ ਨੂੰ ਫਿਰਦੇ ਹੋਣ, ਪਰ ਚੈੱਕ ਲੈਣਾ ਸਰੇਆਮ ਹੀ ਪਤਾ ਵੀ ਪੈਸੇ ਟ੍ਰਾਂਸਫਰ ਹੋਣਗੇ ਜਾਂ ਪੈਸੇ ਕੌਣ ਕਢਾਊਗਾ ਪਤਾ ਲੱਗੂਗਾ। ਸਰੇਆਮ ਹੀ ਦੇਖਿਆ ਜਾਵੇ ਤਾਂ ਆਖਰ ਪੈਸੇ ਲੈਣ ਦੀ ਇਹਨਾਂ 'ਚ ਹੋੜ ਮੱਚੀ ਹੋਈ ਹੈ। ਇਹਨੂੰ ਕਹਿੰਦੇ ਨੇ ਪੈਸੇ ਦੀ ਭੁੱਖ, ਕਿਉਂਕਿ ਮੋਟੀਆਂ ਤਨਖਾਹਾਂ ਨਾਲ ਤਾਂ ਇਹ ਰੱਜਦੇ ਨਹੀਂ, ਫਿਰ ਇਹਨਾਂ ਨੂੰ ਅਜਿਹੇ ਰਾਹ ਲੱਭਦੇ ਨੇਗੇ। ਹੁਣ ਇਹ ਪੂਰਾ ਮਾਮਲਾ ਹੈਗਾ, ਵੀਹ ਹਜ਼ਾਰ ਰੁਪਇਆ ਨਗਦ ਲੈ ਰਹੇ ਸੀ ਮੈਡਮ ਤੇ ਉਹਨਾਂ ਦਾ ਸਹਿ ਮੁਲਾਜ਼ਮ ਸਾਥੀ Goyal ਸਾਹਿਬ ਨੇਗੇ, Goyal ਸਾਹਿਬ ਫਰਾਰ ਨੇ। ਕਹਿੰਦੇ ਤੀਹ ਹਜ਼ਾਰ ਰੁਪਏ ਦਾ ਚੈੱਕ ਰੰਗੇ ਹੱਥੀਂ ਲੈਂਦੇ ਫੜੇ ਨੇ। ਮਾਮਲਾ ਕੀ ਸੀ? ਪੰਜਾਬ ਦੇ ਜਿਹੜਾ ਵਿਜੀਲੈਂਸ ਬਿਊਰੋ ਨੇ ਕਹਿੰਦੇ ਸੂਬੇ 'ਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੇ ਦੌਰਾਨ ਸ਼ੁੱਕਰਵਾਰ ਨੂੰ ਇੱਕ ਔਰਤ ਡਿੰਪਲ, ਚਲੋ ਬਾਕੀਆਂ ਦੇ ਘਰ ਘੁਰ ਵਾਲਿਆਂ ਦੇ ਕਾਹਨੂੰ ਨਾਂ ਲੈਣੇ ਤੇ ਐਡਰੈਸ ਦੇਣਾ, Patiala ਨੂੰ ਵੀਹ ਹਜ਼ਾਰ ਰੁਪਏ ਨਗਦ, ਤੀਹ ਹਜ਼ਾਰ ਰੁਪਏ ਦਾ ਚੈੱਕ ਰਿਸ਼ਵਤ ਵਜੋਂ ਲੈਂਦੇ ਰੰਗੇ ਹੱਥੀ ਕਾਬੂ ਰੰਗੇ ਹੱਥੀਂ ਕਾਬੂ ਕਰਿਆ। ਇਸ ਕੇਸ ਵਿੱਚ ਉਸ ਦਾ ਸਹਿ ਮੁਲਾਜ਼ਮ ਅਜੇ Goyal ਫਰਾਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਕਹਿੰਦੇ ਰਾਜ ਵਿਜੀਲੈਂਸ ਬਿਊਰੋ ਨੇ ਦੱਸਿਆ ਕਿ ਉਕਤ ਦੋਸ਼ੀ ਔਰਤ ਨੂੰ ਰਕੇਸ਼ ਕੁਮਾਰ ਵਾਸੀ ਗੁਰੂ ਨਾਨਕ ਨਗਰ Patiala ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੀ ਤੌਰ ਤੇ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕਰਕੇ ਦੱਸਿਆ ਸੀ ਕਿ ਉਹਨਾਂ ਦੀ ਸਾਲੀ Poonam Arora Punjab State Power Corporation Limited Patiala ਵਿੱਚ ਅਪਰ ਡਿਵੀਜ਼ਨ ਕਲਰਕ ਸੇ ਵਜੋਂ ਸੇਵਾ ਨਿਭਾ ਰਹੀ ਆ। ਇੱਥੇ ਕੋਈ ਪ੍ਰਾਈਵੇਟ ਬੰਦਾ ਨਹੀਂ, ਆਪਦਾ ਹੀ ਡਿਪਾਰਟਮੈਂਟ ਦਾ ਬੰਦਾ ਠੋਕਣ ਦੀ ਤਿਆਰੀ ਸੀਗੀ, ਉਹ ਤੋਂ ਹੀ ਪੈਸੇ ਟੰਗਣ ਨੂੰ ਫਿਰਦੇ ਸੀ, ਬਾਹਰਲੇ ਕੀ ਭਾਲਦੇ ਨੇ ਇਹਨਾਂ ਤੋਂ। ਉਹਨਾਂ ਨੇ ਦੱਸਿਆ ਕਹਿੰਦੇ ਉਸ ਨੂੰ ਮੁੱਖ ਦਾ ਅਰੋੜਾ ਨੇ ਦੱਸਿਆ ਕਿ ਉਸ ਨੂੰ ਮੁੱਖ ਦਫ਼ਤਰ P S P L Patiala ਤੋਂ ਸੁਪਰੀਡੈਂਟ ਇੰਜੀਨੀਅਰ P S P C L ਦੇ ਦਫ਼ਤਰ ਨੇੜੇ ਤੇਈ ਨੰਬਰ ਫਾਟਕ Patiala ਵਿਖੇ ਤਬਦੀਲ ਕਰ ਦਿੱਤਾ ਗਿਆ, ਯਾਨੀ ਕਿ ਟਰਾਂਸਫਰ ਹੋ ਗਈ। ਸ਼ਿਕਾਇਤਕਰਤਾ ਨੂੰ ਮੁਲਜ਼ਮ ਯਾਨੀ ਕਿ ਡਿੰਪਲ ਅਤੇ ਉਸਦੇ ਸਾਥੀ ਅਜੇ Goyal ਵਾਸ ਨੇ ਸੰਪਰਕ ਕਰਿਆ ਤੇ ਉਹਨਾਂ ਨੂੰ ਸ਼ਿਕਾਇਤਕਰਤਾ ਤੋਂ ਤਬਾਦਲਾ ਕਰਾਉਣ ਲਈ ਦੋ ਲੱਖ ਰੁਪਏ ਦੀ ਰਿਸ਼ਵਤ ਮੰਗੀ, ਜਿਹੜੀ ਬਾਅਦ 'ਚ ਪੰਜਾਹ ਹਜ਼ਾਰ ਰੁਪਏ 'ਚ ਸੈਟਲ ਹੋ ਗਈ। ਉਹਨਾਂ ਨੇ ਵੀਹ ਹਜ਼ਾਰ ਰੁਪਏ ਨਗਦ ਅਤੇ ਤੀਹ ਹਜ਼ਾਰ ਰੁਪਏ ਚੈੱਕ ਜ਼ਰੀਏ ਲੈਣ ਦੀ ਮੰਗ ਰੱਖੀ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤ ਵਜੋਂ ਮੁੱਢਲੀ ਜਾਂਚ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ ਤੇ ਡਿੰਪਲ ਤੇ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਉਹਨੂੰ ਗ੍ਰਿਫਤਾਰ ਕਰ ਲਿਆ, ਜਦਕਿ ਇਸ ਕੇਸ ਵਿੱਚ ਸਹਿ ਮੁਲਾਜ਼ਮ ਅਜੇ Goyal ਸਾਹਿਬ ਫਰਾਰ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਤੁਸੀਂ ਦੇਖੋ ਵੀ ਜਦ ਇਹ ਆਪਦੇ ਸਰਕਾਰੀ ਸਾਥੀ ਨੂੰ ਨਹੀਂ ਛੱਡਦੇ ਤਾਂ ਤੁਸੀਂ ਮੈਂ ਤਾਂ ਕੀ ਚੀਜ਼ਾਂਗੇ। ਪਰ ਗੱਲ ਇਹ ਹੈ ਵੀ ਪੈਸੇ ਨੂੰ ਲੈ ਕੇ ਜਿਹੜਾ ਕੰਮ ਉਹ ਮੁੰਡੇ ਨੇ ਕਰਿਆ, ਉਹਨੇ ਸ਼ਿਕਾਇਤ ਕਰੀ ਤਾਂ ਇਹ ਉਦੋਂ ਵੀ ਵਧੀਆ ਕਰਿਆ, ਕਿਉਂਕਿ ਜਦੋਂ ਤੱਕ ਇਹਨਾਂ ਦੀ ਮੰਜੀ ਠੋਕਣੀ ਸ਼ੁਰੂ ਨਹੀਂ ਹੁੰਦੀ ਨਾ, ਓਨਾ ਟਾਈਮ ਇਹ ਲੋਕ ਨਹੀਂ ਹਟਦੇ ਹੈਗੇ। ਹੁਣ ਫਿਰ ਸਰਕਾਰੀ ਮੁਲਾਜ਼ਮ ਸਾਹਿਬ ਬੁੜਕਦੇ ਬਹੁਤ ਨੇਗੇ।
ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਵਾਰੀ-ਵਾਰੀ ਕਹਿਣ ਦੀ ਲੋੜ ਨਹੀਂ ਹੁੰਦੀ। ਚੰਗਾ ਬੰਦਾ ਉਹਨੂੰ ਜਮੀ ਮੇਰੀ ਗੱਲ ਇਹ ਭੈੜੀ ਨਹੀਂ ਲੱਗਣੀ ਹੈਗੀ, ਜਿੰਨੀ ਮਰਜ਼ੀ ਸਖਤ ਗੱਲਾਂ ਕਹੀ ਜਾਵਾਂ, ਕਿਉਂਕਿ ਇਮਾਨਦਾਰ ਬੰਦੇ ਨੂੰ ਪਤਾ ਹੁੰਦਾ ਵੀ ਇਹ ਚੋਰ ਠੱਗਾਂ ਦੀ ਗੱਲ ਕਰ ਰਿਹਾ। ਪਰ ਜਿਨ੍ਹਾਂ ਦੇ ਮਨ 'ਚ ਚੋਰ ਠੱਗ ਹੁੰਦਾ, ਬਹੁਤੇ ਫੜੇ ਵੀ ਨਹੀਂ ਜਾਂਦੇ, ਸਾਰੇ ਕਿਹੜਾ ਫੜੇ ਜਾਂਦੇ ਨੇਗੇ, ਉਹਨਾਂ ਨੂੰ ਫਿਰ ਮਿਰਚਾਂ ਬਹੁਤ ਲੱਗਦੀਆਂ ਨੇਗੀਆਂ। ਫਿਰ ਕਰਨਗੇ ਸਾਰੇ ਮੁਲਾਜ਼ਮ ਐ ਥੋੜ੍ਹਾ ਹੁੰਦੇ ਨੇ, ਤੁਸੀਂ ਪੜ੍ਹ ਲਾਂਦੇ ਸਰਕਾਰੀ ਮੁਲਾ ਆਹ ਇੱਕ ਇਹਨਾਂ ਲਵੇ ਨਾ ਫਿਕਸ ਡਾਇਲੋਗ ਆ, ਤੁਸੀਂ ਪੜ੍ਹ ਲਾਂਦੇ ਸਰਕਾਰੀ ਮੁਲਾਜ਼ਮ ਲੱਗ ਜਾਂਦੇ। ਉਹ ਪੜੂਆ ਪੜ੍ਹ ਲਾਂਦੇ ਸਰਕਾਰੀ ਮੁਲਾਜ਼ਮ ਲੱਗ ਜਾਂਦੇ। ਜੇ ਅਸੀਂ ਸਰਕਾਰੀ ਮੁਲਾਜ਼ਮ ਨਹੀਂ ਬਣੇ ਹੈਗੇ ਤਾਂ ਤੁਸੀਂ ਹੁਣ ਨੇਰੀ ਬੰਨਣੀ ਆ, ਤੁਹਾਨੂੰ ਲਾਇਸੈਂਸ ਦੇਤਾ ਕਿਸੇ ਨੇ ਚੋਰੀਆਂ ਠੱਗੀਆਂ ਕਰਨ ਦਾ? ਬਹੁਤ ਵਧੀਆ ਕੰਮ ਵਿਜੀਲੈਂਸ ਕਰ ਰਹੀ ਆ, ਇਸੇ ਤਰ੍ਹਾਂ ਦੇ ਨਾਲ ਇਹਨਾਂ ਦੀ ਮੰਜੀ ਠੋਕਣ ਵਾਸਤੇ ਸ਼ਿਕਾਇਤਾਂ ਕਰਦੇ ਰਹੋ। ਵਿਜੀਲੈਂਸ ਬਿਊਰੋ ਇਸੇ ਤਰ੍ਹਾਂ ਦੇ ਨਾਲ ਇਹਨਾਂ ਨੂੰ ਰਗੜਾ ਫੇਰਦੀ ਰਹੇ। ਇਸੇ ਤਰ੍ਹਾਂ ਦੇ ਨਾਲ ਜੇ ਦੇਖਿਆ ਜਾਵੇ, ਅਜਿਹੇ ਲੋਕਾਂ ਨੂੰ ਕੋਈ ਹੱਕ ਨਹੀਂ ਬਹਿੰਦਾ ਸਰਕਾਰੀ ਕੁਰਸੀਆਂ ਤੇ ਬੈਠਣ ਦਾ, ਜਿਨ੍ਹਾਂ ਨੂੰ ਪੈਸੇ ਦੀ ਭੁੱਖ ਤਨਖਾਹ ਲੈ ਕੇ ਵੀ ਨਹੀਂ ਮਿਟ ਰਹੀ। ਤਨਖਾਹਾਂ ਕੋਈ ਸੌਖੀਆਂ ਜਾਂ ਘੱਟ ਨਹੀਂ ਹੈਗੀਆਂ ਸਰਕਾਰ ਦੀਆਂ, ਪਰ ਗੱਲ ਉਹੀ ਹੈ ਵੀ ਜਦੋਂ ਖੂਨ ਮੂੰਹ ਨੂੰ ਲੱਗਿਆ ਹੋਵੇ ਫਿਰ ਕਾਹਨੂੰ ਚੰਗਾ ਲੱਗਦਾ ਕਿ ਆਮ ਇਮਾਨਦਾਰੀ ਦਾ ਪੈਸਾ ਆਉਂਦਾ, ਬਲਕਿ ਅਜਿਹੇ ਪੈਸੇ ਤੇ ਅੱਖ ਰੱਖਦੇ ਨੇ। ਹੱਦ ਟਪਾਤੀ। ਦੱਸੋ, ਚੈੱਕ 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 ਲੈ ਰਹੇ ਸੀਗੇ।